ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਵੱਡੇ ਸਭਰਾ ਹੀਰਾ ਸਿੰਘ ਦਾ ਜਿਹੜਾ ਫਾਰਮ ਆ, ਬਹੁਤ ਚੰਗੇ ਪੱਧਰ ਦਾ ਇਹਨਾਂ ਦੇ ਫਾਦਰ ਸਾਹਿਬ ਦਾ ਵੀ ਨਾਂ ਸੀਗਾ ਵਪਾਰ ਦੇ ਵਿੱਚ ਤੇ ਅੱਗੇ ਵੀਰ ਦਾ ਵੀ ਚੰਗਾ ਜਿਹੜਾ ਕੰਮ ਆ ਵਪਾਰ ਦਾ। ਤੇ ਇੱਥੇ ਪਹੁੰਚ ਕਰਨ ਲਈ ਹਰੀਕੇ ਪੱਤਨ ਤੋਂ ਆ ਸਕਦੇ ਆ ਆਪਾਂ, ਨਵਾਂ ਪੁਲ, ਕੋਟ ਬੁੱਢਾ, ਦੁੱਬਲੀ, ਪੱਟੀ ਮੋੜ, ਜੋਤੀ ਸ਼ਾਹ, ਇੱਥੋਂ ਜਿਹੜਾ ਤੁਸੀਂ ਫਾਰਮ ਤੇ ਜਿਹੜਾ ਵਿਜ਼ਿਟ ਕਰਕੇ ਵੀਰ ਨਾਲ ਗੱਲ ਕਰ ਸਕਦੇ ਜੋ। ਫੋਨ ਨੰਬਰ ਵੀ ਆਪਾਂ ਜਿਹੜਾ ਜ਼ਰੂਰ ਮੈਂਸ਼ਨ ਕਰਾਂਗੇ। ਤਰੀਕ ਹੈਗੀ ਅੱਜ ਸਤਾਈ, ਤਕਰੀਬਨ ਜਿਹੜਾ ਸ਼ਾਮ ਦਾ ਸਮਾਂ ਹੋ ਗਿਆ। ਤੇ ਅੱਜ ਵੀਰ ਕੋਲੇ ਜਿਹੜੇ ਸਪੈਸ਼ਲ ਦੋ ਨਗ ਆ, ਜੇ ਆਪਾਂ ਮਾਝੇ ਦੀ ਗੱਲ ਕਰੀਏ ਬਰੀਡ ਦੀ, ਨੀਲੀ ਰਾਵੀ ਤੇ ਖਾਸ ਕਰਕੇ ਵੱਡੇ ਸਭਰਾ ਦੇ ਵਿੱਚੋਂ ਤੇ ਅਸਲ ਭੂਰੇ ਵਾਲੀ ਲਾਈਨ ਜਿਹੜੀ ਸਭ ਤੋਂ ਜ਼ਿਆਦਾ ਮੰਨੀ ਗਈ ਆ। ਬਾਕੀ ਚਲੋ ਅੱਜ ਕੱਲ ਚੰਗੀਆਂ ਕੰਪਨੀਆਂ ਆ ਗਈਆਂ ਸੀਮਨ ਬਣਾਉਣ ਨੂੰ, ਚੰਗੇ ਚੰਗੇ ਜਿਹੜੇ ਬੁੱਲ ਆ ਮਾਝੇ ਦੇ ਵਿੱਚੋਂ ਜਾ ਕੇ ਚਲੋ ਹਰ ਜਗ੍ਹਾ ਜਿਹੜੇ ਸੀਮਨ ਪ੍ਰੋਵਾਈਡ ਹੋ ਗਏ ਆ। ਬਾਕੀ ਲੈਨੇ ਆ ਡਿਟੇਲ, ਵੀਰ ਨਾਲ ਕਰਦੇ ਆ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਭਾਈ, ਵਧੀਆ ਵਧੀਆ, ਚੜ੍ਹਦੀ ਕਲਾ, ਐਨ ਵਧੀਆ, ਸਹੀ ਆ।
ਹੋਰ ਠੀਕ ਠਾਕ ਜੀ? ਵਧੀਆ। ਕਿੱਦਾਂ ਚੱਲੀ ਜਾਂਦਾ ਜੀ? ਚਲੋ ਸ਼ੁਕਰ ਆ।
ਹਾਂਜੀ, ਵਧੀਆ, ਠੀਕ ਠਾਕ।
ਤੇ ਹੋਰ ਹੀਰਾ ਸਿਆ? ਵਧੀਆ। ਕਹਿੰਦੇ ਆ ਗਿਆ ਹੀਰਾ ਤੇ ਛਾ ਗਿਆ ਹੀਰਾ। ਤੇ ਹੀਰੇ ਵੀਰ, ਗੱਲ ਆਪਾਂ ਕਰੀਏ ਮੱਝ ਤੋਂ ਸ਼ੁਰੂ।
ਹਾਂਜੀ,
ਠੀਕ ਆ। ਵੀਰ ਕੋਲੇ ਦੋ ਨਾਗ ਆ, ਸੌਰੀ ਤਿੰਨ ਬੱਚਾ ਪਾ ਕੇ, ਤੇ ਤਿੰਨੇ ਨੀਲੀ ਦੇ ਆ। ਇੱਕ ਤੋਂ ਇੱਕ ਜਿਹੜੀ ਕੁਆਲਿਟੀ ਆ ਸਾਰਿਆਂ ਦੇ ਵਿੱਚ, ਬਹੁਤ ਸੋਹਣੀ ਜਿਹੜੀ ਬਰੀਕੀ ਆ। ਤਾਂ ਜਿਹੜੀਆਂ ਜੋ ਵੀ ਗੱਲਾਂ ਬਾਤਾਂ ਵਾ ਮੱਝਾਂ ਕੱਟੀਆਂ ਦੇ ਵਿੱਚ, ਉਹ ਜਿਹੜੀਆਂ ਬਰੀਕੀਆਂ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹੀਰੇ ਵੀਰ, ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਪਰਸੋਂ ਸੂਈ ਜੇ, ਅੱਜ ਤਰੀਕ ਨਹੀਂ ਜੇ,
ਠੀਕ ਹੈ ਜੀ। ਤਰੀਕ ਅੱਜ ਹੈਗੀ ਸਤਾਈ, ਪੱਚੀ ਦੀ।
ਅੱਜ ਸਤਾਈ ਹੈ ਨਾ, ਪੱਚੀ ਦੀ ਸ਼ਾਮ ਨੂੰ ਸੂਈ ਸੀ, ਅੱਜ ਦੋ ਦਿਨ ਹੋ ਗਏ ਜੇ ਇਹਨੂੰ।
ਠੀਕ ਹੈ ਜੀ। ਤੇ ਹੀਰਾ ਦੇ ਨਾਲ ਦੀ ਨਾਲ ਖੋਲੀਏ। ਬਾਕੀ ਬੱਚਾ ਬਹੁਤ ਸੋਹਣਾ ਆ ਗਿਆ ਹੈ।
ਹਾਂਜੀ, ਇਹ ਆਪਾਂ ਪਿੰਡੋਂ ਸਭਰਾਵਾਂ ਤੋਂ ਲਈ ਆ, ਕੋਈ ਦੂਰੋਂ ਨਹੀਂ ਆਪਾਂ ਲਈ।
ਠੀਕ ਹੈ ਜੀ। ਹਾਂਜੀ,
ਤੇ ਇਹ ਹੈਗੀ ਜੇ ਡਾਇਮੰਡ ਦੀ, ਹਰੀਕੇ ਵਾਲੇ ਦੀ, ਕੋਈ ਭਾਵੇਂ ਚੈੱਕ ਵੀ ਕਰਾ ਲੇ, ਡੀਐਨਏ ਕਰਾ ਲੇ।
ਡਾਇਮੰਡ ਦੀ। ਕੋਈ ਵੀ ਵੀਰ ਡੀਐਨਏ ਕਰਾ ਸਕਦਾ, ਡਾਇਮੰਡ ਦੀ ਧੀ ਆ। ਮਾਰਕਿੰਗ ਬਹੁਤ ਸੋਹਣੀ ਆਈ ਹੈ। ਜਰਾਬਾਂ ਕਰਮਾਂ ਵਾਲੀ ਦੇ ਅਗਲੀਆਂ ਬਰਾਬਰ, ਪਿਛਲੀਆਂ ਬਰਾਬਰ, ਤੇ ਖੱਬੇ ਪਾਸੇ ਕੱਟ ਤੇ ਆਉਂਦਾ ਬੜਾ ਘੱਟ।
ਅੱਖ ਵੇਖੋ ਪੂਰੀ ਬਿੱਲੀ, ਸੂਹ ਦੇ ਨਿਸ਼ਾਨ,
ਤੇ ਮਾਵਾਂ ਧੀਆਂ ਵੀ ਸੋਹਣੀਆਂ ਵਾ। ਬਹੁਤ ਸੋਹਣੀ ਮਾਰਕਿੰਗ ਆ ਬੱਚੇ ਦੀ, ਕਿਆ ਲਾਜਵਾਬ ਆ।
ਥਣ ਵੀ ਚਿੱਟੇ ਦੋ,
ਦੋ ਥਣ ਵਾਈਟ ਆ ਗਏ ਆ। ਡਾਇਮੰਡ ਡਾਇਮੰਡ ਹੀ ਆ। ਹਾਂ, ਡਾਇਮੰਡ ਦਾ ਜਿਹੜਾ ਨਾਮ ਆ ਵਿਸ਼ਵ ਦੇ ਵਿੱਚ ਜਿਹੜਾ ਘੁੰਮਣ ਦਿਆ ਵਾ, ਇੰਡੀਆ ਤੋਂ ਬਾਹਰ ਛੱਡ ਕੇ ਕਈ।
ਮੱਝ ਵੀ ਫਿਰ ਟੇਢੇ ਕੱਟ ਵਾਲੀ।
ਬਹੁਤ ਸੋਹਣੀ ਟੇਢੇ ਕੱਟ ਦੇ ਵਿੱਚ ਬਿਜਲੀ ਧਾਰੀ ਆ।
ਜਿਹੜੇ ਜਵਾਬ ਅਗਲੇ ਪੈਰਾਂ ਦੇ ਵਿੱਚ, ਪਿਛਲੇ ਪੈਰਾਂ ਦੇ ਵਿੱਚ। ਅਜੇ ਵੀਰ ਨੇ ਕੋਈ ਸਵੇਰੇ ਜਿਹੜੀ ਦੱਸਣ ਦੇ ਮੁਤਾਬਕ ਪੁੱਛਿਆ ਗਿਆ ਵੀ ਲੇਟ ਚੁਆਈ ਕੀਤੀ ਆ ਤੇ।
ਹਾਂਜੀ, ਸਵੇਰੇ ਕੋਈ ਲਗਭਗ ਨੌ ਦਾ ਟਾਈਮ ਸੀ ਤੇ ਹੁਣ ਵੀ ਅਜੇ ਵਜੇ ਚਾਰ ਦਾ ਟਾਈਮ ਜੀ।
ਠੀਕ ਆ ਜੀ। ਜੀ ਹੀਰਾ ਸਿਆ, ਕਿੰਨਵਾਂ ਸੂਆ?
ਇਹ ਦੂਜਾ ਤੀਜਾ ਸੂਆ ਜੀ।
ਤੀਜਾ ਸੂਆ। ਬਹੁਤ ਸੋਹਣੀ ਆ, ਬਿੱਲੀ ਮਣਕੀ ਅੱਖ ਆ ਕਰਮ ਵਾਲੀ ਦੀ, ਜੋ ਨੀਲੀਆਂ ਦੇ ਵਿੱਚ ਦਰਮਿਆਨੀ ਹਾਈਟ ਹੋਣੀ ਚਾਹੀਦੀ ਆ। ਬਾਕੀ ਹੀਰਾ ਸਿੰਘ ਲੇਵਾ ਬਹੁਤ ਸੋਹਣਾ ਕਰਮ ਵਾਲੀ ਭਰੂਗੀ।
ਭਾਜੀ, ਇਹਦੇ ਤੁਹਾਨੂੰ ਪਤਾ ਸੂਸਾ ਦੇ ਚੋਈ ਪਾਈ ਜਾਂਦੀਆਂ, ਖਾਲੀ ਕੀਤੀ ਹੋਈ ਆਪਾਂ ਤੇ ਦੁੱਧ ਜ਼ਿਆਦਾ ਨਹੀਂ ਆ, ਗਿਆਰਾਂ ਕਿਲੋ ਤੋਂ ਡਿੱਗਦੀ।
ਸੂ ਸਵਾਦ ਦੇ ਵਿੱਚ ਆ, ਖਾਲੀ ਕੀਤੀ ਆ।
ਆਪਾਂ ਐਵੇਂ
ਗਿਆਰਾਂ ਤੋਂ ਬਾਰਾਂ ਕਿਲੋ ਵੀ ਦੱਸਦੇ ਵੀ ਥੱਲੇ ਨਹੀਂ ਆਉਂਦੀ।
ਕਹਿ ਦਈਏ ਵੀ ਬਾਰਾਂ ਤੇਰਾਂ ਚੌਦਾਂ ਕਿਲੋ ਨਾ, ਆਮ ਸੇਵਾ ਤੇ ਗਿਆਰਾਂ ਕਿਲੋ ਦੁੱਧ ਜਿੱਦਾਂ ਮਰਜ਼ੀ ਚੋਲੋ।
ਹਾਂਜੀ, ਗਿਆਰਾਂ ਕਿਲੋ। ਬਾਕੀ ਹੀਰਾ ਸਾਹਿਬ, ਤੁਸੀਂ ਦੱਸਣ ਦਾ ਰੇਟ ਬਹੁਤ ਜਾਇਜ਼ ਕਰਨਾ ਵਾ।
ਹਾਂਜੀ, ਬਾਕੀ ਪੂਛ ਵੇਖੋ ਵੀ ਅੱਧਿਓਂ ਜ਼ਿਆਦੀ, ਇੱਕ ਗਿੱਠ ਇੱਕੋ ਗਿੱਠ ਚਿੱਟੀ ਕਾਲੀ ਏ।
ਪੂਛ ਵੀ ਬਿਲਕੁਲ ਪਤਲੀ ਆ ਤੇ ਇੱਕੋ ਗਿੱਠ ਵਾਈਟ ਆ ਗਈ ਆ।
ਹਾਂਜੀ,
ਬਾਕੀ ਮਾਰਕਿੰਗ ਅਗਲੇ ਪੈਰਾਂ ਦੇ ਵਿੱਚ ਜਵਾਬ ਆ ਹਲਕੇ, ਪਿਛਲੇ ਪੈਰਾਂ ਦੇ ਵਿੱਚ ਜਿਹੜੀਆਂ ਜਰਾਬਾਂ ਬਿਲਕੁਲ ਬਰਾਬਰ ਆ ਗਈਆਂ ਤੇ ਅੱਖ ਬਿਲਕੁਲ ਬਿੱਲੀ ਮਣਕੀ ਆ, ਬਹੁਤ ਸੋਹਣੀ ਲਾਜਵਾਬ, ਸਿੰਗੀ ਵੀ ਸੋਹਣੀ ਆ, ਹਾਈਟ ਜਿਹੜੀ ਦਰਮਿਆਨੀ ਆ ਤੇ ਲੇਵਾ ਕਰਮ ਵਾਲੀ ਹਜੇ ਭਰੂਗੀ ਜਿਵੇਂ ਜਿਵੇਂ ਆਪਦੇ ਪੀਕ ਲੈਵਲ।
ਹਾਂ, ਜੇ ਪੰਜਾਂ ਦਸਾਂ ਦਿਨਾਂ ਤੁਹਾਨੂੰ ਪਤਾ ਸਹੀ ਹੈ ਜੇ ਹੁਣ ਤੇ ਸੂਈ ਹੋਈ ਆ।
ਬਿਲਕੁਲ ਜੀ ਬਿਲਕੁਲ, ਜਿਵੇਂ ਪੀਕ ਲੈਵਲ ਤੇ ਆਊਗੀ।
ਹਾਂਜੀ,
ਬਹੁਤ ਸੋਹਣੀ ਮੱਝ ਆ। ਬਾਕੀ ਬੱਚਾ ਜਿਹੜਾ ਲਾਜਵਾਬ ਆ, ਮੇਲਿਆਂ ਤੇ ਪਾਉਣ ਵਾਲਾ ਬੱਚਾ, ਕੋਈ ਵੀ ਕਿਸੇ ਪਾਸਿਓਂ ਡਾਕਟਰ ਇਹਨੂੰ ਇਹ ਨਹੀਂ ਕਿ ਰਿੰਗ ਦੇ ਵਿੱਚੋਂ ਆਊਟ ਕਰ ਦੇਣਗੇ ਇਸ ਬੱਚੇ ਨੂੰ, ਕਿਉਂਕਿ ਮਾਰਕਿੰਗ ਬਹੁਤ ਸੋਹਣੀ ਆ ਗਈ ਆ, ਪੁੱਠਾ ਚੰਗਾ ਕੱਟੀ ਦਾ। ਫਿਰ ਜਿਹੜੀ ਡੀਐਨਏ ਕੋਈ ਕਰਾ ਸਕਦਾ ਡਾਇਮੰਡ ਦਾ। ਤੇ ਬਾਕੀ ਹੀਰਾ ਸਿਆ, ਰੇਟ ਕੀ ਹੈ ਇਹਦਾ?
ਰੇਟ ਕਰਨ ਨੂੰ ਭਾਵੇਂ ਭਾਜੀ ਇਹਦਾ ਪਚਾਸੀ ਕਰ ਲਈਏ, ਭਾਵੇਂ ਬਿਆਸੀ ਕਰ ਲਈਏ, ਹਾਂ ਨਾ ਸਾਢੇ ਛਿਹੱਤਰ ਹਜ਼ਾਰ ਦੀ, ਉਹ ਚੋਂ ਮਾਨਤਾ ਥੋੜਾ ਬਹੁਤਾ।
ਬਹੁਤ ਸੋਹਣੀ ਮੱਝ ਆ, ਲੇਵਾ ਚੰਗਾ, ਢਿੱਲਾ ਢੁੱਲਾ ਵਾ, ਪੂਰਾ ਭਰੂਗੀ ਅਜੇ ਕਰਮਾਂ ਵਾਲੀ।
ਇਹਦੇ ਢਿੱਲਾ ਢੋਲਾ ਮਲ ਸਾਰੀਆਂ ਕੱਢ ਜਾਣੀਆਂ।
ਬਾਕੀ ਜਿਹੜਾ ਧਾਰਾ ਮਾਰ ਕੇ ਜ਼ਰੂਰ ਆਪਾਂ ਦਿਖਾਵਾਂਗੇ।
ਤੇ ਹੀਰਾ ਸਾਹਿਬ, ਦੋ ਨੰਬਰ ਤੇ ਝੋਟੀ ਬਹੁਤ ਸੋਹਣੀ ਸ਼ੌਕੀਨ ਆ,
ਇਹ ਖੀਰੀ ਜੇ ਪਿਓਰ।
ਪਿਓਰ ਖੀਰੀ ਆ, ਦੰਦੋਂ ਕਰੀਬ ਡੇਢ ਪੌਣੇ ਦੋ ਸਾਲ ਦੀ ਹੋਊਗੀ।
ਹਾਂਜੀ, ਦੋਨੋਂ ਪਿਓਰ ਖੀਰੀ। ਇਹਦੀ ਮਾਂ ਕਿਸੇ ਨੇ ਵੇਖਣੀ ਆ, ਉਹ ਵੀ ਡੱਬੀ ਆਪਣੇ ਤੇ ਵੀਡੀਓ ਵੀ ਪਈ ਆ, ਮੱਝ ਵੀ ਖੜੀ ਹੋਈ ਆ, ਆਪਾਂ ਮੱਝ ਵਿਖਾ ਦਾਂਗੇ।
ਬਿਲਕੁਲ
ਅਠਾਰਾਂ ਕਿਲੋ ਉੱਨੀ ਕਿਲੋ ਮੱਝ ਥੱਲੇ ਦੁੱਧ ਆ।
ਜੀ,
ਮਤਲਬ ਇਹ ਨਹੀਂ ਕਈ ਸਾਈ ਕਰ ਲਿਆ ਆਪਣੇ ਨਾਲ ਚੱਲ ਜੇ, ਆਪਾਂ ਆਪਣੀ ਰਿਸ਼ਤੇਦਾਰੀ 'ਚ ਲੈ ਕੇ ਆਏ ਆ, ਮਾਂ ਦੀ ਵੀਡੀਓ ਵੀ ਹੈਗੀ ਆਪਣੇ ਤੋਂ।
ਠੀਕ ਹੈ ਜੀ, ਠੀਕ ਹੈ ਜੀ, ਓਕੇ।
ਹਾਂਜੀ,
ਹੀਰਾ ਸਾਹਿਬ, ਬਹੁਤ ਚੰਗੀ ਆ ਕੱਟੀ, ਅੱਖ ਉੱਖ ਬਹੁਤ ਪਿਆਰੀ ਆ ਬੱਚੇ ਦੀ। ਅੱਗੇ ਕਿਸੇ ਨੇ ਵੀ ਸੱਜਣ ਨੇ ਨੀਲੀ ਤੇ ਕੰਮ ਕਰਨਾ ਹੋਵੇ, ਬਹੁਤ ਮਹਿੰਗੀਆਂ ਮੱਝਾਂ ਜਿਵੇਂ।
ਇਹਦੀ ਇਹ ਚੌਥਾ ਸੂਆ ਮੱਝ ਹੁਣ ਸੂਈ ਉਹ, ਇਹਦੀ ਇੱਕ ਕੱਟੀ ਹੁਣ ਉਹ ਮੱਝ ਦੀ, ਉਹ ਵੀ ਸੇਮ ਇਹੀ ਚੀਜ਼ ਹੈ, ਇਦਾਂ ਡੱਬੀ ਆ ਤੇ
ਹਾਂਜੀ, ਠੀਕ ਹੈ ਜੀ, ਸੇਮ ਇਦਾਂ ਹੀ ਆ। ਹੀਰਾ ਸਾਹਿਬ, ਦੁੱਧ ਬਹੁਤ ਪਾਉਂਦੀਆਂ ਇਹ ਕਰਮ ਵਾਲੀਆਂ,
ਦੁੱਧ ਡੱਬੇ ਦਾ। ਹਾਂਜੀ, ਦੋ ਉਹਨਾਂ ਕੋਲ ਦੋਵੇਂ ਦੁੱਧ ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਦੁੱਧ ਆ।
ਬਹੁਤ ਸੋਹਣੀਆਂ, ਦੁੱਧ ਚੰਗਾ ਪਾਊਗੀ ਕੱਟੀ, ਬਰੀਡ ਆ, ਜਾਤ ਨਸਲ ਆ। ਤੇ ਹੀਰਾ ਸਾਹਿਬ, ਤੇ ਸੀਮਨ ਬਾਰੇ ਪਤਾ ਕਿਹੜੇ ਸੀਮਨ ਦੀ ਆ?
ਇਹ ਨਾਭੇ ਵਾਲਿਆਂ ਦੀ ਜੀ।
ਨਾਭੇ ਵਾਲਿਆਂ ਦੇ, ਸੀ I R B ਨਾਭੇ ਵਾਲਿਆਂ ਦੇ ਸੀਮਨ ਦੀ ਇਹ ਜਿਹੜੀ ਝੋਟੀ ਆ, ਬਹੁਤ ਚੰਗੀ ਆ। ਤਿੰਨ ਥਣ ਜਿਹੜੇ ਵਾਈਟ ਆ ਗਿਆ, ਇੱਕ ਬਲੈਕ ਆ ਗਿਆ। ਇਹਦੀ ਜਿਹੜੀ ਬਿਊਟੀ ਨੂੰ ਚਾਰ ਚੰਦ ਲਾਉਂਦੇ ਆ ਤੇ ਸੂਹ ਤੇ ਵੀ ਨਿਸ਼ਾਨ ਆ ਗਏ ਆ।
ਅਜੇ ਅਜੇ ਖੀਰੀ ਆ ਤੇ ਢਾਂਚਾ ਵੇਖੋ ਇਹਦਾ ਕਿੱਦਾਂ ਖੁੱਲਾ ਹਨਾ, ਵੇਖੋ ਵੀ
ਖੀਰੀ ਆ, ਢਾਂਚਾ ਬਹੁਤ ਸੋਹਣਾ ਖੁੱਲਾ ਵਾ, ਚੰਗਾ ਕੱਦ ਕਾਠ, ਲੰਬਾਈ ਚੰਗੀ ਆ ਤੇ ਰਿੰਗ ਸਿੰਗ ਬਹੁਤ ਸੋਹਣਾ ਕਰਮਾਂ ਵਾਲੀ ਦਾ। ਆ ਦੇਖੋ, ਅੱਖ ਪੂਰੀ ਨੀਲੀ, ਕੋਈ ਵੀ ਸੱਜਣ ਬਿਲਕੁਲ ਦੇਖ ਸਕਦਾ। ਸਟੇਟ ਪਟਾ ਜਿਹੜਾ ਆ ਗਿਆ ਵਾ, ਬਹੁਤ ਪਿਆਰੀ ਆ। ਸਿੰਗੀ ਹਜੇ ਘਮਾਊਗੀ ਕਰਮਾਂ ਵਾਲੀ। ਤੇ ਆਹ ਮੂੰਹੋਂ ਖੀਰੀ, ਠੀਕ ਆ ਜੀ, ਦੁੱਧ ਵਾਲੇ ਦੰਦ ਆ, ਕੱਦ ਚੰਗਾ ਕਰੂਗੀ, ਲੰਬਾਈ ਚੰਗੀ ਆ ਤੇ ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ ਵਾ।
ਅਜੇ ਖੀਰੀ ਜੇ, ਦੁੱਧ ਵਾਲੇ ਦੰਦ ਜੇ।
ਸ਼ੌਕੀਨ ਸੱਜਣ ਜਿਵੇਂ ਨੀਲੀ ਤੇ ਕੰਮ ਕਰਨਾ ਹੋਵੇ ਤੇ ਵੱਡੀ ਮੱਝ ਬਣ ਕੇ ਤਿਆਰ ਹੋਊਗੀ। ਤੇ ਹੀਰਾ ਸਾਹਿਬ, ਇਹਦਾ ਆਪਾਂ ਮੁੱਲ ਕੀ ਕਰਦੇ ਆ?
ਮੰਨ ਲਓ ਇਹ ਤੇ ਦੋ ਤਿੰਨ ਮਹੀਨਿਆਂ ਤੱਕ ਸੌਰਨ ਦੇ ਵਤਰ ਤੇ ਹਨਾ, ਖੀਰੀ ਖੀਰੀ ਸੌ ਜਾਊਗੀ ਇਹ।
ਹਾਂ ਬਿਲਕੁਲ ਜੀ, ਖੀਰੀ ਖੀਰੀ ਸੌ ਜੂਗੀ, ਚੰਗੀ ਆ,
ਹਾਂਜੀ ਹਾਂਜੀ,
ਸਾਫ ਸੁਥਰੀ ਆ, ਬਹੁਤ ਸੋਹਣੀ ਆ। ਵੰਡ ਸਪੇਸ ਵੀ ਤਨਾਂ ਦੀ, ਝੋਲੀ ਵੀ ਚੰਗੀ ਆ ਕਰਮ ਵਾਲੀ ਦੀ। ਤੇ ਹੀਰਾ ਸਾਹਿਬ, ਮੁੱਲ ਕੀ ਇਹਦਾ?
ਮੁੱਲ ਭਾਈ ਇਹ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਛੱਤੀ ਕਰ ਲਈਏ, ਸੈਂਤੀ ਤਾਂ ਵੀ ਵੇਚਦੀ ਆ।
ਹਾਂਜੀ, ਸਾਢੇ ਤੇਤੀ ਹਜ਼ਾਰ ਦੀ ਲੈ ਦੇ।
ਸਾਢੇ ਤੇਤੀ ਹਜ਼ਾਰ ਰੁਪਈਆ। ਹਾਂਜੀ
ਫਿਰ ਵੀ ਵੀਰ ਥੋੜਾ ਬਹੁਤਾ ਮਾਨਤਾਨ ਜ਼ਰੂਰ ਕਰੂਗਾ ਤੇ ਨੰਬਰ ਜ਼ਰੂਰ ਸ਼ੇਅਰ ਕਰੀਏ।
ਹਾਂਜੀ, ਨੰਬਰ ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ।
ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ, ਇਕਿਆਸੀ ਨੌ ਛੱਤੀ ਬਵੰਜਾ, ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ।
ਹਾਂਜੀ, ਨਹੀਂ, ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ। ਹਾਂਜੀ।
ਕੋਈ ਵੀ ਸੱਜਣ ਕੰਟੈਕਟ ਕਰ ਸਕਦਾ ਤੇ ਇਹਨਾਂ ਚੰਗੇ ਜਿਹੜੇ ਪੀਸ ਇਹਨਾਂ ਨੂੰ ਹੱਥ ਪਾ ਸਕਦਾ। ਨੀਲੀ ਦੇ ਚਾਹਵਾਨ ਜਿਹੜੇ ਗੱਲ ਕਰ ਸਕਦੇ ਵੀਰ ਨਾਲ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।